ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਘਰ ਦਾ ਕੰਮ ਧੰਦਾ ਨਿਬੇੜ ਕੇ ਆ ਗਏ ਸੀਗੇ ਦੁਕਾਨ ਦੇ ਵਿੱਚ। ਦੁਕਾਨ ਦੇ ਵਿੱਚ ਜੋ ਸੂਟ ਆਏ, ਆਪਾਂ ਉਹ ਤੁਹਾਨੂੰ ਦਿਖਾਉਣੇ ਆਗੇ। ਕਾਟਨ ਦੇ ਦੁਪੱਟੇ ਵਾਲੇ ਸੂਟ ਅੱਜ ਆਪਣੇ ਕੋਲ ਆਏ ਹੈਗੇ ਤੇ ਮੈਚਿੰਗ ਸੂਟ ਨੇ, ਨਾਲ ਕਾਟਨ ਦਾ ਦੁਪੱਟਾ ਹੈਗਾ। ਤੇ ਆਪਾਂ ਤੁਹਾਨੂੰ ਇੱਕ ਗੱਲ ਹੋਰ ਕਹਾਂਗੇ, ਜਦੋਂ ਵੀ ਤੁਸੀਂ ਗਰਮੀ ਵਾਲਾ ਸੂਟ ਖਰੀਦਦੇ ਹੋਗੇ, ਸਿਲਾਈ ਕਰਨ ਤੋਂ ਪਹਿਲਾਂ ਕਾਟਨ ਦੇ ਸੂਟ ਨੂੰ ਖਾਸ ਕਰਕੇ ਅੱਧਾ ਘੰਟਾ ਪਾਣੀ ਦੇ ਵਿੱਚ ਜ਼ਰੂਰ ਭਿਉਂਓ, ਕਿਉਂਕਿ ਕਾਟਨ ਦਾ ਕੱਪੜਾ ਤੁਸੀਂ ਕਿੰਨੇ ਵੀ ਵਧੀਆ ਬ੍ਰੈਂਡ ਦਾ ਲੈਂਦੇ ਹੋ, ਉਹ ਇੱਕ ਵਾਰ ਥੋੜ੍ਹਾ ਬਹੁਤਾ ਸ਼ਰਿੰਕ ਜ਼ਰੂਰ ਹੁੰਦਾ। ਅਤੇ ਇਸ ਲਈ ਕਾਟਨ ਦੇ ਕੱਪੜੇ ਨੂੰ ਸਿਲਾਈ ਕਰਨ ਤੋਂ ਪਹਿਲਾਂ ਧੋਣਾ ਬਹੁਤ ਜ਼ਰੂਰੀ ਹੈਗਾ, ਤਾਂ ਕਿ ਤੁਹਾਡੇ ਜਿਹੜੇ ਪੈਸੇ ਲੱਗੇ ਆ ਬੇਅਰਥ ਨਾ ਜਾਣ। ਜਦੋਂ ਬਾਅਦ 'ਚ ਸੂਟ ਚੜ੍ਹ ਗਿਆ, ਉਹ ਤੁਹਾਡੇ ਕਿਸੇ ਕੰਮ ਨਹੀਂ ਆਉਣਾ ਗਾ। ਇਸ ਲਈ ਪਹਿਲਾਂ ਤੁਸੀਂ ਕੱਪੜੇ ਨੂੰ ਧੋ ਕੇ ਫੇਰ ਹੀ ਸਿਲਾਈ ਕਰਵਾਓ, ਜਾਂ ਆਪ ਕਰਦੇ ਹੋ ਤਾਂ ਫੇਰ ਹੀ ਸਿਲਾਈ ਕਰੋ। ਕਾਟਨ ਦੇ ਸੂਟਾਂ ਨੂੰ ਜ਼ਰੂਰੀ ਹੁੰਦਾ ਹੈਗਾ ਧੋਣਾ। ਆਪਣੇ ਕੋਲ ਕਾਟਨ ਦੇ ਦੁਪੱਟੇ ਵਾਲੇ ਸੂਟ ਹੈਗੇ ਤੇ ਆਪਾਂ ਇਹ ਸ਼ੋਪ 'ਤੇ ਬਹੁਤ ਹੀ ਘੱਟ ਰੇਟਾਂ 'ਤੇ ਵੇਚ ਰਹੇ ਹੈਗੇ, ਕਿਉਂਕਿ ਜਦੋਂ ਆਪਾਂ ਕੰਮ ਕਰਦੇ ਹਾਂ ਨਾ, ਕੰਮ ਦੇ ਨਾਲ ਨਾਲ ਆਪਾਂ ਨੂੰ ਤਜਰਬਾ ਵੀ ਆਉਂਦਾ ਗਾ। ਮੈਨੂੰ ਕੱਪੜੇ ਦਾ ਕੰਮ ਕਰਦੀ ਨੂੰ 6 ਸਾਲ ਹੋ ਗਏ। ਇਹ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇਗੇ ਤੇ ਮੈਚਿੰਗ ਸੂਟ ਹੈਗਾ ਤੇ ਨਾਲ ਕਾਟਨ ਦਾ ਦੁਪੱਟਾ ਆਵੇਗਾ। ਤੇ ਇਹ ਸੂਟ ਆਪਾਂ ਨਾ 450 ਦੇ ਵਿੱਚ ਵੇਚ ਰਹੇ ਹਾਂ ਤੇ ਇਹ ਤੁਸੀਂ ਡੇਲੀ ਰੂਟੀਨ ਦੇ ਵਿੱਚ ਪਾਉਣ ਲਈ ਬਹੁਤ ਵਧੀਆ ਕੱਪੜਾ ਗਾ ਤੇ ਡੇਲੀ ਰੂਟੀਨ ਦੇ ਵਿੱਚ ਪਾ ਸਕਦੇ ਹੋ ਤੇ ਨਾਲ ਹੀ ਕਾਟਨ ਦਾ ਦੁਪੱਟਾ ਆਵੇਗਾ।